ਖੋ ਜੀ ਪਬਲਿਕ ਨੂੰ ਅਵੇਅਰਨੈਸ ਵਾਸਤੇ ਵੀਡੀਓ ਵੀ ਪਾਈਆਂ ਜਬਾਨੇ ਵੀ ਦੱਸ ਸੁੱਕੇ ਆ ਕਿ ਜਿਹੜੀ ਰੇਲਵੇ ਕ੍ਰੋਸਿੰਗ ਹੈ ਗਵਰਨਮੈਂਟ ਕਾਲਜ ਚੌਕ ਤੋਂ ਜਦੋਂ ਅਸੀਂ ਫਗਵਾੜਾ ਬਾਈਪਾਸ ਨੂੰ ਜਾਂਦੇ ਆ ਰਸਤੇ ਵਿੱਚ ਰੇਲਵੇ ਕ੍ਰੋਸਿੰਗ ਆਉਂਦੀ ਹੈ ਉਹਦੇ ਉੱਪਰ ਜਦੋਂ ਟ੍ਰੇਨ ਆਉਂਦੀ ਹੈ ਤੇ ਬਹੁਤ ਜਾਮ ਲੱਗਦਾ ਜਿਹਦੇ ਕਰਕੇ ਪਬਲਿਕ ਨੂੰ ਜਿਹੜੀ ਆ ਬੜੀ ਦਿੱਕਤ ਹੁੰਦੀ ਔਰ ਜਾਮ ਲੱਗਣ ਦਾ ਜੋ ਕਾਰਨ ਸੀਗਾ ਉਹਦਾ ਕਾਰਨ ਇਹ ਹੈ ਕਿ ਗੱਡੀਆਂ ਲਾਈਨ ਵਿੱਚ ਨਹੀਂ ਲੱਗਦੀਆਂ ਅੱਜੋ ਦੁਪਹਿਰੀ ਉਹ ਜਿਹੜਾ ਸੀਗਾ ਰੇਲਵੇ ਕ੍ਰੋਸਿੰਗ ਬੰਦ ਹੋਈ ਐ ਟ੍ਰੇਨ ਆਉਣ ਤੇ ਇੱਕ ਜਿਹੜੀ ਗੱਡੀ ਐ ਇਹ ਪਿੱਛੋਂ ਜਾ ਕੇ ਘਮਾ ਕੇ ਜਾ ਕੇ ਸਾਰੀਆਂ ਗੱਡੀਆਂ ਦੇ ਅੱਗੇ ਸੱਜੇ ਪਾਸੇ ਲਾਈ ਐ ਜਿਹਦੇ ਕਰਕੇ ਫੇਰ ਜਿਹੜਾ ਜਾਮ ਸੀਗਾ ਲੱਗਾ ਉਹ ਜਿਹੜੀ ਵੀਡੀਓ ਆ ਉਹ ਸਾਨੂੰ ਕਿਸੇ ਪਬਲਿਕ ਦੇ ਮੈਂਬਰ ਨੇ ਪਾਈ ਐ ਉਹ ਗੱਡੀ ਆਪਾਂ ਜਿਹੜੀ ਫੜ ਲਈ ਐ ਘਰੋਂ ਗੱਡੀ ਮਂਗਾ ਕੇ ਉਹਦਾ ਜੋ ਚਲਾਨ ਬਣਦਾ ਸੀ ਉਹ ਕਰ ਦਿੱਤਾ ਅਸੀਂ ਪਲੀਜ਼ ਤੁਹਾਨੂੰ ਸਾਰਿਆਂ ਨੂੰ ਬੜੇ ਅਧਿਕਾਰ ਤੇ ਸਤਿਕਾਰ ਨਾਲ ਬੇਨਤੀ ਕਰਨੀ ਚਾਹੁੰਦੇ ਆ ਕਿ ਪਲੀਜ਼ ਇਸ ਕੰਮ ਦੇ ਵਿੱਚ ਸਾਡਾ ਸਹਾਦਿਓ ਤੁਹਾਡੇ ਸਾਥ ਤੋਂ ਦਿਨੇ ਕੰਮ ਨਹੀਂ ਹੋ ਸਕਦਾ ਕਿਉਂਕਿ ਗਲਤੀ ਤੁਸੀਂ ਕਰਦੇ ਹੋ ਗਲਤੀ ਪੁਲਿਸ ਨਹੀਂ ਕਰਦੀ ਤੁਹਾਡੀ ਗਲਤੀ ਗੱਡੀਆਂ ਵੀ ਤੁਹਾਡੀਆਂ ਜਾਮ ਵੀ ਤੁਸੀਂ ਲਾਉਂਦੇ ਹੋ ਇਲਜ਼ਾਮ ਪੁਲਿਸ ਤੇ ਆ ਰਿਹਾ ਜਿਹਦਾ ਕਸੂਰ ਹੀ ਕੋਈ ਨਹੀਂ ਕੀ ਸਾਡੀ ਆਪਣੇ ਕੋਈ ਜ਼ਿੰਮੇਵਾਰੀ ਨਹੀਂ ਬਣਦੀ ਕਿ ਅਸੀਂ ਲਾਈਨ ਦੇ ਵਿੱਚ ਖੜੇ ਹੋਈਏ ਤੇ ਜਾਮ ਨਾ ਲੱਗੇ ਉੱਥੇ ਅਸੀਂ ਸਿਵਲ ਡਰੈਸ ਦੇ ਵਿੱਚ ਜਿਹੜੇ ਆਪਣੇ ਮੁਲਾਜ਼ਮ ਹੈ ਤੇ ਰੈਡੀ ਕਨਸਟੇਬਲਾਂ ਲਾਤੀਆਂ ਜਦੋਂ ਉਹ ਫਾਟਕ ਬੰਦ ਹੋਊਗਾ ਉਸੇ ਟਾਈਮ ਜਿਹੜਾ ਗੱਡੀ ਲੈ ਕੇ ਰੌਂਗ ਸਾਈਡ ਅੱਗੇ ਲਾਊਗਾ ਉਹਦੀ ਵੀਡੀਓ ਵੀ ਬਣੂਗੀ ਉਹਦੀ ਫੋਟੋ ਵੀ ਖਿੱਚਾਂਗੇ ਜਿਹੜਾ ਜਿਹੜਾ ਸਾਡੀ ਵੀਡੀਓ ਦੇ ਵਿੱਚ ਆ ਗਿਆ ਵਹੀਕਲ ਜਿਹੜਾ ਵੀ ਆ ਗਿਆ ਉਹਦਾ ਘਰ ਜਾ ਕੇ ਚਲਾਨ ਕੀਤਾ ਜਾਊਗਾ ਇਹਨਾਂ ਦਾ ਗਿਫਟ ਜਿਹੜਾ ਇਹ ਤਿਆਰ ਆ ਇਹ ਇਹਨਾਂ ਨੂੰ ਦੇ ਰਹੇ ਆ ਥੈਂਕ ਯੂ ਜੀ ਇਹ ਉਹੀ ਗੱਡੀ ਜੀ ਜਿੰਨੇ ਅੱਜ ਜਿਹੜਾ ਰੇਲਵੇ ਫਾਟਕ ਹੈ ਗਵਰਨਮੈਂਟ ਕਾਲਜ ਤੋਂ ਜਿਹੜਾ ਹਰੀਮਕੁਰ ਚੌਂਕ ਨੂੰ ਜਾਂਦੇ ਰਸਤੇ 'ਚ ਫਾਟਕ ਆ ਜਦੋਂ ਫਾੜਕ ਬੰਦ ਹੋਇਆ ਤੇ ਲਾਈਨ ਦੇ ਵਿੱਚ ਗੱਡੀ ਨਹੀਂ ਲਾਈ ਤੇ ਜਾ ਕੇ ਰੋਂਗ ਸਾਈਡ ਤੇ ਗੱਡੀ ਲਾਈ ਅੱਗੇ ਜਿਹਦੀ ਵੀਡੀਓ ਤੁਹਾਨੂੰ ਕਿਸੇ ਨੇ ਭਾਈ ਉਹਦੇ ਆਧਾਰ ਤੇ ਇਹ ਜਿਹੜੀ ਗੱਡੀ ਅਸੀਂ ਹੈ ਇਹ ਘਰੋਂ ਫੜ ਲਈ ਜੀ ਲਓ ਜੀ ਕਾਗਜ਼ ਲਓ ਸ਼੍ਰੀਮਾਨ ਜੀ